ਇੱਕ ਵਾਰ ਫੇਰ ਦਿਲਜੀਤ ਨੇ ਇਤਿਹਾਸ ਰਚਤਾ। ਵੈਸੇ ਇਹ ਕੋਈ ਨਵੀਂ ਗੱਲ ਨਹੀਂ ਕਿ ਦਿਲਜੀਤ ਨੇ ਇਤਿਹਾਸ ਰਚਤਾ, ਕਿਉਂਕਿ ਆਏ ਦਿਨ ਕੋਈ ਨਾ ਕੋਈ ਨਵੀਂ ਅਚੀਵਮੈਂਟ ਦਿਲਜੀਤ ਦੇ ਨਾਂ ਹੁੰਦੀ ਰਹਿੰਦੀ ਹੈ। ਤੇ ਹੁਣ ਦਿਲਜੀਤ ਦੇ ਨਾਂ ਕਿਹੜੀ ਅਚੀਵਮੈਂਟ ਹੋਈ ਹੈ, ਉਹਦੇ ਬਾਰੇ ਆਪਾਂ ਵੀਡੀਓ 'ਚ ਗੱਲ ਕਰਦੇ ਹਾਂ, ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਵੀ ਦਿਲਜੀਤ ਨੂੰ, ਦਿਲਜੀਤ ਦੀ ਗਾਇਕੀ ਨੂੰ, ਉਹਦੀ ਐਕਟਿੰਗ ਨੂੰ ਤੇ ਉਹਨੂੰ ਸਟੇਜ ਤੇ ਖੜੇ ਨੂੰ ਦੇਖਣਾ ਪਸੰਦ ਕਰਦੇ ਹੋ, ਤਾਂ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ। ਹੁਣ ਅਮਰੀਕਾ ਵਰਗੀ ਜ਼ਮੀਨ ਤੇ ਉਧਰਲੇ ਬੰਦੇ ਵੀ ਆਪਣੇ ਪੁਰਾਣੇ ਪੰਜਾਬੀ ਸਟਾਈਲ 'ਚ ਆਪਣਾ ਸਵਾਗਤ ਕਰਨਾ ਸਿੱਖ ਗਏ ਨੇ ਤੇ ਦਿਲਜੀਤ ਦਾ ਸਵਾਗਤ ਵੀ ਉਵੇਂ ਹੀ ਹੋਇਆ। ਦਿਲਜੀਤ ਗਿਆ ਸੀ Apple Music ਕੰਪਨੀ 'ਚ। U S A ਦੇ Apple Music Studio 'ਚ ਦਿਲਜੀਤ ਦਾ ਨਿੱਘਾ ਸਵਾਗਤ ਕੀਤਾ ਗਿਆ। ਜਦੋਂ ਦਿਲਜੀਤ ਨੇ Apple Music Studio 'ਚ ਐਂਟਰ ਹੀ ਹੋਣਾ ਸੀ, ਤਾਂ ਸਭ ਤੋਂ ਪਹਿਲਾਂ ਉਹਦਾ ਸਵਾਗਤ ਤੇਲ ਚੋ ਕੇ ਕੀਤਾ ਗਿਆ, ਜਿਵੇਂ ਆਪਾਂ ਪਿੰਡਾਂ 'ਚ ਆਪਣੇ ਆਮ ਹੀ ਕਰਦੇ ਹੁੰਦੇ ਹਾਂ ਜਦੋਂ ਕਿਸੇ ਮਹਿਮਾਨ ਨੇ ਘਰ ਦੇ ਅੰਦਰ ਆਉਣਾ ਹੁੰਦਾ, ਤੇ ਉਸੇ ਤਰੀਕੇ ਨਾਲ ਦਿਲਜੀਤ ਦਾ ਵੀ ਸਵਾਗਤ ਕੀਤਾ ਗਿਆ। ਤੇ ਜਿਵੇਂ ਰੈੱਡ ਕਾਰਪੈਟ ਤੇ ਲੈ ਕੇ ਜਾਂਦੇ ਹੁੰਦੇ ਆ, ਉਵੇਂ ਹੀ ਦਿਲਜੀਤ ਨੂੰ ਉਹਦੀ ਟੀਮ ਦੇ ਨਾਲ ਸਟੂਡੀਓ ਦੇ ਅੰਦਰ ਲੈ ਕੇ ਜਾਇਆ ਗਿਆ। ਹੁਣ ਦਿਲਜੀਤ ਦਾ ਨਾਂ ਤਾਂ ਪੂਰੀ ਦੁਨੀਆ 'ਚ ਹੈ ਹੀ ਹੈ, ਦਿਲਜੀਤ ਨੂੰ ਹੁਣ ਕੌਣ ਨਹੀਂ ਪਛਾਣਦਾ। ਤੇ ਦਿਲਜੀਤ ਦੀ ਐਂਟਰੀ ਜਦੋਂ ਸਟੂਡੀਓ ਦੇ ਵਿੱਚ ਹੋਈ, ਤਾਂ ਐਂਕਰਸ ਦੇ ਨਾਲ ਨਾਲ ਹੋਰ ਵੀ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਹੋਏ ਉਧਰਲੇ ਬੰਦੇ ਦਿਲਜੀਤ ਨੂੰ ਮਿਲੇ ਤੇ ਦਿਲਜੀਤ ਨਾਲ ਫੋਟੋ ਵੀ ਕਰਾਈ, ਕਿਉਂਕਿ ਪੱਗ ਵਾਲੇ ਬੰਦੇ ਯੂ ਐਸ ਏ ਦੇ Apple Music Studio 'ਚ ਉਹਨਾਂ ਨੂੰ ਰੋਜ਼-ਰੋਜ਼ ਥੋੜੀ ਮਿਲਦੇ ਆ। ਇਸੇ ਕਰਕੇ ਦਿਲਜੀਤ ਨਾਲ ਫੋਟੋ ਬੜਿਆਂ ਨੇ ਕਰਾਈ ਤੇ ਬਹੁਤਿਆਂ ਨੇ ਉਹਨੂੰ ਸਵਾਲ ਵੀ ਪੁੱਛੇ, ਤੇ ਉਹ ਸਵਾਲ ਵੱਡੀ ਗੱਲ ਇਹ ਸੀ ਕਿ ਉਹ ਇੰਗਲਿਸ਼ 'ਚ ਸੀ ਤੇ ਦਿਲਜੀਤ ਨੇ ਉਹਨਾਂ ਦਾ ਇੰਗਲਿਸ਼ 'ਚ ਜਵਾਬ ਵੀ ਦਿੱਤਾ। ਸੁਣਨ 'ਚ ਇਹ ਵੀ ਆਇਆ ਕਿ ਦਿਲਜੀਤ Apple Music Studio 'ਚ ਆਪਣੇ ਆਉਣ ਵਾਲੇ ਗਾਣਿਆਂ ਲਈ ਤੇ ਆਪਣੀ ਆਉਣ ਵਾਲੀ ਐਲਬਮਸ ਲਈ ਕੁਝ ਜੋ ਮਿਊਜ਼ਿਕ ਦੀ ਗੱਲਬਾਤ ਸੀ, ਉਹ ਗੱਲਬਾਤ ਕਰਨ ਲਈ ਉਸ ਸਟੂਡੀਓ 'ਚ ਗਿਆ ਸੀ। ਤੇ ਜਿਵੇਂ ਹੀ ਦਿਲਜੀਤ ਦੀਆਂ Apple Music Studio 'ਚ ਜਾਣ ਵਾਲੀਆਂ ਵੀਡੀਓਜ਼ ਵਾਇਰਲ ਹੋਈਆਂ, ਤਾਂ ਸਾਰੇ ਹੁਣ ਇਹੀ ਕਹਿ ਰਹੇ ਨੇ ਕਿ ਭਾਜੀ, ਜਿੱਥੇ ਵੀ ਤੁਸੀਂ ਜਾਂਦੇ ਹੋ, ਆਪਣਾ ਸਟਾਈਲ ਤੇ ਆਪਣਾ ਸਵੈਗ ਆਪਣੇ ਨਾਲ ਹੀ ਲੈ ਕੇ ਜਾਂਦੇ ਹੋ। ਤੇ ਹੁਣ ਦਿਲਜੀਤ ਨੇ ਵੀ ਇਹ ਪ੍ਰੂਵ ਕਰਤਾ ਕਿ ਆਪਣਾ ਪੰਜਾਬੀ ਮਿਊਜ਼ਿਕ ਦੁਨੀਆ ਦੇ ਟੌਪ ਲੈਵਲ ਤੇ ਜਾ ਕੇ ਬੜਕਾਂ ਮਾਰ ਰਿਹਾ। ਤੁਹਾਨੂੰ ਇਹ ਅਪਡੇਟ ਸੁਣ ਕੇ ਕਿਵੇਂ ਦਾ ਲੱਗਿਆ ਤੇ ਦਿਲਜੀਤ ਦੀ ਜੋ ਨਵੀਂ ਐਲਬਮ ਔਰਾ ਆ ਰਹੀ ਹੈ, ਤੁਸੀਂ ਉਹਦੀ ਕਿੰਨੀ ਕੁ ਬੇਸਬਰੀ ਨਾਲ ਵੇਟ ਕਰ ਰਹੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਐਵੇਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਅਪਡੇਟ ਦੇ ਨਾਲ।